ਏਕ ਓੰਕਾਰ ਸਤਨਾਮ। ਮੁੰਦਾ ਸੰਤੋਖ ਸਰਮ ਪਤ, ਝੋਲੀ ਧਿਆਨ ਕੀ ਕਰੇ ਬਪੂਤ। ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੇ ਜਗ ਜੀਤ। ਆਦੇਸ਼ ਤਿਸੇ ਆਦੇਸ, ਆਦ ਅਨੀਲ ਅਨਾਹਦ ਅਨੰਤ, ਜੁਗ ਜੁਗ ਏਕੋ ਬੇਸ। ਆਈ ਪੰਥੀ ਸਗਲ ਜਮਾਤੀ, ਮਨ ਜੀਤੇ ਜਗ ਜੀਤ। ਆਦੇਸ ਤਿਸੇ ਆਦੇਸ, ਆਦ ਅਨੀਲ ਅਨਾਦ ਅਨੰਤ, ਜੁਗ ਜੁਗ ਏਕੋ ਬੇਸ। ਇਹ ਅਠਾਈਵੀਂ ਪੌੜੀ ਜਪੁਜੀ ਸਾਹਿਬ ਜੀ ਦੇ ਵਿੱਚ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਸ਼ੋਭਿਤ ਹੈ। ਸਤਿਗੁਰੂ ਜਿਸ ਸਮੇਂ ਸਿੱਧਾਂ ਦੇ ਨਾਲ, ਜੋਗੀਆਂ ਦੇ ਨਾਲ ਗੋਸ਼ਟੀ ਕਰਦੇ ਹੈ, ਜਿਹੜੇ ਕਿ ਦੁਨੀਆ ਤੋਂ ਰਿੱਧੀਆਂ ਸਿੱਧੀਆਂ ਪਾ ਕੇ ਵੱਖ ਹੋ ਕੇ ਜਾ ਕੇ ਬੈਠ ਗਏ। ਜਦੋਂ ਸਤਿਗੁਰੂ ਉਹਨਾਂ ਦੇ ਕੋਲ ਪਹੁੰਚਦੇ ਹੈ ਤਾਂ ਉਹ ਦੇਖਦੇ ਹੈ ਕਿ ਕੌਣ ਆਇਆ। ਉਹ ਦੇਖਦੇ ਕਿ ਇਹ ਜੋਗੀ ਵੀ ਨਹੀਂ ਹੈ, ਇਹਦੇ ਕੋਲ ਕੋਈ ਵੀ ਨਾ ਇਹਦੇ ਮੁੰਦਰਾਂ ਪਾਈਆਂ, ਨਾ ਇਹਨ ਭਸਮ ਮਲੀ ਹੋਈ ਹੈ, ਨਾ ਇਹਦੇ ਕੋਲ ਕੋਈ ਖੱਪਰ ਹੈ, ਨਾ ਝੋਲੀ ਹੈ, ਨਾ ਗੋਦੜੀ ਹੈ। ਇਹ ਕਿਸ ਤਰ੍ਹਾਂ ਦਾ ਜੋਗੀ ਆਇਆ? ਜਦੋਂ ਉਹ ਸਤਿਗੁਰੂ ਜੀ ਨੂੰ ਪੁੱਛਦੇ ਹੈ ਕਿ ਤੁਸੀਂ ਕੌਣ ਹੋ, ਉਹ ਕਹਿੰਦੇ ਮੈਂ ਜੋਗੀ ਹਾਂ। ਕਹਿੰਦੇ ਤੁਸੀਂ ਕਿਸ ਤਰ੍ਹਾਂ ਦੇ ਜੋਗੀ ਹੋ? ਤੁਹਾਡੇ ਤਾਂ ਕੰਨਾਂ 'ਚ ਕੋਈ ਮੁੰਦਰਾ ਹੀ ਹੈ ਨਹੀਂ, ਤੁਹਾਡੇ ਕੋਲ ਕੋਈ ਡੰਡਾ ਹੈ ਨਹੀਂ, ਤੁਹਾਡੇ ਕੋਲ ਕੋਈ ਝੋਲੀ ਹੈ ਨਹੀਂ, ਤੁਹਾਡੇ ਤਨ ਤੇ ਭਭੂਤੀ ਹੈ ਨਹੀਂ ਮਲੀ ਹੋਈ, ਤੁਸੀਂ ਕਿਸ ਦੇ ਜੋਗੀ ਹੋ? ਤੇ ਸਤਿਗੁਰੂ ਇਹ ਸੁਣ ਕੇ ਜਵਾਬ ਦਿੰਦੇ ਹੈ ਕਿ ਮੈਂ ਮਨ ਦਾ ਜੋਗੀ ਹਾਂ, ਤਨ ਦਾ ਜੋਗੀ ਨਹੀਂ। ਇਹ ਜੋ ਤਨ ਹੈ ਇਸ ਨੇ ਤੇ ਇੱਥੇ ਹੀ ਰਹਿ ਜਾਣਾ ਹੈ, ਜੋ ਮਨ ਨਾਲ ਕਰ ਰਹੇ ਹਾਂ ਇਹ ਨਾਲ ਜਾਣਾ ਹੈ। ਇਸ ਕਰਕੇ ਜਿਹੜੇ ਤੁਸੀਂ ਤਨ ਨੂੰ ਇਹ ਚਿੰਨ੍ਹ ਧਾਰਨ ਕੀਤੇ ਹੋਏ ਹੈ ਕਿ ਜੋਗੀ ਦੇਖਣ ਨੂੰ ਲੱਗੋ, ਇਹਨਾਂ ਦਾ ਉਨੀ ਦੇਰ ਤੱਕ ਕੋਈ ਫਾਇਦਾ ਨਹੀਂ ਜਿੰਨੀ ਦੇਰ ਤੱਕ ਤੁਹਾਡਾ ਉਸ ਪ੍ਰਭੂ ਦੇ ਨਾਲ ਤੁਸੀਂ ਇੱਕ ਮਿੱਕ ਨਹੀਂ ਹੁੰਦੇ। ਤੁਸੀਂ ਜਿਹੜੀਆਂ ਮੁੰਦਰਾਂ ਪਾ ਕੇ ਬੈਠੇ ਹੋ, ਤੇ ਸਤਿਗੁਰੂ ਕਹਿੰਦੇ ਮੇਰੇ ਵੀ ਮੁੰਦਰਾਂ ਪਾਈਆਂ ਹੋਈਆਂ। ਕਹਿੰਦੇ ਤੁਹਾਡੇ ਮੁੰਦਰਾਂ ਕਿਹੜੀਆਂ ਪਾਈਆਂ? ਕਹਿੰਦੇ ਮੁੰਦਾ ਸੰਤੋਖ, ਮੈਂ ਸੰਤੋਖ ਦੀਆਂ ਮੁੰਦਰਾਂ ਪਾ ਲਈਆਂ। ਇਸ ਦੁਨੀਆ ਤੋਂ ਮੈਂ ਤ੍ਰਿਪਤ ਹੋ ਗਿਆ ਹਾਂ, ਮੈਨੂੰ ਇਸ ਦੁਨੀਆ ਦੀ ਲੋੜ ਨਹੀਂ, ਉਸ ਪਰਮਾਤਮਾ ਦੀ ਲੋੜ ਹੈ, ਉਸ ਦੇ ਨਾਮ ਦੀ ਲੋੜ ਹੈ। ਜੋ ਵੀ ਹੈ ਮੇਰੇ ਕੋਲ, ਮੈਨੂੰ ਸੰਤੋਖ ਹੈ ਕਿ ਮੈਂ ਉਸ ਦਾ ਨਾਮ ਜਿਹੜਾ ਉਹ ਜਪਣਾ ਹੈ। ਤੁਸੀਂ ਇਹ ਜਿਹੜੀਆਂ ਮੁੰਦਰਾਂ ਪਾ ਕੇ ਬੈਠੇ ਹੋ, ਇਹ ਮੁੰਦਰਾਂ ਜਦ ਤੁਹਾਡੇ ਕੋਲ ਸੰਤੋਖ ਹੀ ਨਹੀਂ ਹੈ, ਸਬਰ ਨਹੀਂ ਹੈ, ਤਾਂ ਫਿਰ ਇਹਨਾਂ ਮੁੰਦਰਾਂ ਦਾ ਪਾਈਆਂ ਦਾ ਕੀ ਫਾਇਦਾ? ਕਿਉਂਕਿ ਇਹ ਜਿਹੜੀਆਂ ਮੁੰਦਰਾਂ ਹਨ, ਇਹਨਾਂ ਦੇ ਨਾਲ ਸਾਰੇ ਇੰਦਰੀਆਂ ਨੂੰ ਕੰਟਰੋਲ ਕਰਨਾ ਹੈ। ਸਰਮਪਤ, ਮੇਰੇ ਕੋਲ ਮਿਹਨਤ ਦੀ ਖੱਪਰ ਹੈ। ਮੈਂ ਜਿਹੜਾ ਖੱਪਰ ਜਿਸ ਦੇ ਵਿੱਚ ਤੁਸੀਂ ਭੀਖ ਮੰਗਦੇ ਹੋ, ਉਹ ਮੇਰੇ ਕੋਲ ਕਿਰਤ ਦਾ ਹੈ, ਮਿਹਨਤ ਦਾ ਹੈ। ਤੁਸੀਂ ਲੋਕਾਂ ਤੋਂ ਮੰਗਦੇ ਹੋ ਤੇ ਮੈਂ ਮਿਹਨਤ ਕਰਦਾ। ਇਸੇ ਕਰਕੇ ਮਿਹਨਤ ਨੂੰ ਉਹਨੇ ਸਭ ਤੋਂ ਵੱਡਾ ਕਿਹਾ ਹੈ, ਕਿਰਤ ਕਰ। ਪਹਿਲਾਂ ਕਿਰਤ ਕਰਨੀ ਹੈ, ਫਿਰ ਨਾਮ ਜਪਣਾ। ਕਿਰਤ ਦੇ ਵਿੱਚ ਜੋ ਮੈਨੂੰ ਮਿਲਿਆ, ਮੇਰਾ ਉਹਦੇ ਵਿੱਚ ਸੰਤੋਖ ਹੈ, ਸਬਰ ਹੈ। ਕਿਰਤ ਕੀਤੀ ਸਤਿਗੁਰੂ ਮਹਾਰਾਜ ਜੀ ਨੇ ਮੋਦੀ ਖਾਨਾ ਤੋਲਿਆ, ਮੋਦੀ ਖਾਨੇ ਦੇ ਵਿੱਚ ਮੁਨੀਮੀ ਕੀਤੀ, ਐਸੀ ਕਿਰਤ ਕੀਤੀ ਕਿ ਦੁਨੀਆ ਤੇ ਮੁੜ ਕੇ ਤਲਾਵਾ ਹੀ ਨਹੀਂ ਕੋਈ ਵੀ ਪੈਦਾ ਹੋਇਆ। ਤੋਲਦੇ ਸਾਰੇ ਹੀ ਹੈ, ਪਰ ਅਜਿਹੀ ਕਿਰਤ ਜਿਹਦੇ ਵਿੱਚ ਸੰਤੋਖ ਸੀ, ਸਬਰ ਸੀ, ਮੈਂ ਅਜਿਹੀ ਖੱਪਰ ਫੜਿਆ ਹੋਇਆ। ਝੋਲੀ ਧਿਆਨ ਕੀ ਕਰੇ ਬਪੂਤ, ਮੇਰੇ ਕੋਲ ਜਿਹੜੀ ਝੋਲੀ ਹੈ ਉਹ ਮਿਹਨਤ ਦੀ ਹੈ, ਤੇ ਜਿਹੜੀ ਬਪੂਤੀ ਹੈ ਉਹ ਮੈਂ ਧਿਆਨ ਦੀ ਧਰੀ ਹੋਈ ਹੈ। ਤੁਸੀਂ ਜਿਹੜੀ ਇਹ ਬਪੂਤੀ ਮਲ ਕੇ ਮੋਟੀ ਚਮੜੀ ਕਰ ਰਹੇ ਹੋ ਕਿ ਤੁਹਾਨੂੰ ਧੁੱਪ ਨਾ ਲੱਗੇ, ਇਹ ਤਾਂ ਧਿਆਨ ਹੋਣਾ ਚਾਹੀਦਾ, ਤੁਹਾਨੂੰ ਗਿਆਨ ਹੋਣਾ ਚਾਹੀਦਾ। ਕਿਉਂਕਿ ਦੁਨੀਆ ਦੇ ਉੱਤੇ ਦੋ ਤਰ੍ਹਾਂ ਦੇ ਲੋਕ ਹਨ। ਇੱਕ ਉਹ ਹਨ ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਉਹ ਪਰਮਾਤਮਾ ਦਾ ਆਸਰਾ ਤੱਕਦੇ ਹੈ। ਉਹਨਾਂ ਨੂੰ ਧੀਆਂ ਪੁੱਤਰਾਂ ਦਾ ਸੁੱਖ ਨਹੀਂ, ਧਨ ਸੰਪਤੀ ਕੋਲ ਨਹੀਂ ਹੈ, ਕੋਈ ਇਹੋ ਜਿਹਾ ਅਹੁਦਾ ਨਹੀਂ ਹੈ, ਪ੍ਰਤਿਸ਼ਠਾ ਨਹੀਂ ਹੈ ਕੋਈ ਵੀ। ਫਿਰ ਉਹ ਕਿਹਦਾ ਆਸਰਾ ਤੱਕਦੇ ਹੈ? ਪਰਮਾਤਮਾ ਦਾ। ਇੱਕ ਉਹ ਲੋਕ ਹਨ ਜਿਹੜੇ ਆਪਣੀਆਂ ਵਾਸ਼ਨਾਵਾਂ ਨੂੰ ਪੂਰੀਆਂ ਕਰਨ ਲਈ ਪਰਮਾਤਮਾ ਨੂੰ ਬਾਧਾ ਸਮਝਦੇ ਹੈ, ਵੀ ਬਾਧਕ ਹੈ। ਉਹ ਇਨਕਾਰੀ ਕਰਦੇ ਹੈ, ਮੁਨਕਰ ਹੋ ਜਾਂਦੇ ਹੈ, ਕਿਉਂਕਿ ਮਾਇਆ ਬਹੁਤ ਆ ਗਈ। ਉਹ ਐਸੇ ਮੁਨਕਰ ਹੁੰਦੇ ਹੈ ਕਿ ਕਹਿੰਦੇ ਪਰਮਾਤਮਾ ਹੈ ਹੀ ਨਹੀਂ। ਇੱਕ ਹੈ ਕਿ ਉਹਨਾਂ ਨੂੰ ਆਸਰਾ ਕੋਈ ਨਹੀਂ, ਉਹ ਕਹਿੰਦੇ ਪਰਮਾਤਮਾ ਦੇ ਆਸਰੇ ਤੇ ਤੁਰੇ, ਲੇਕਿਨ ਵਾਸ਼ਨਾਵਾਂ ਉਹਨਾਂ ਦੀਆਂ ਵੀ ਹੈ। ਉਹ ਵੀ ਲੱਭਦੇ ਹੈ ਕਿ ਸਾਡੇ ਕੋਲ ਧਨ ਹੋ ਜਾਵੇ, ਧੀਆਂ ਪੁੱਤਰ ਹੋਣ, ਸਾਡੇ ਕੋਲ ਆਸਰਾ ਬਣ ਜਾਵੇ। ਉਹ ਇਸ ਤਰੀਕੇ ਦੇ ਨਾਲ ਨਾਮ ਲੈ ਰਹੇ ਹੈ। ਤੇ ਦੂਸਰੇ ਉਹ ਹਨ ਜਿਹੜੇ ਅਮੀਰ ਲੋਕ ਆ, ਪਰ ਉਹ ਬਾਧਕ ਸਮਝਦੇ ਹੈ ਕਿ ਪਰਮਾਤਮਾ ਤੋਂ ਮੁਨਕਰ ਹੋ ਜਾਂਦੇ ਕਿ ਪਰਮਾਤਮਾ ਹੈ ਹੀ ਨਹੀਂ। ਗਰੀਬ ਜਿਹੜਾ ਪਰਮਾਤਮਾ ਨੂੰ ਸਾਧਕ ਮੰਨਦਾ ਔਰ ਅਮੀਰ ਬਾਧਕ ਮੰਨਦਾ। ਇਸੇ ਕਰਕੇ ਜਿਹੜਾ ਮੇਰੇ ਕੋਲ ਹੈ, ਤੁਸੀਂ ਕਹਿੰਦੇ ਆ ਕਿ ਤੁਸੀਂ ਮੁੰਦਰਾਂ ਕਿਹੜੀਆਂ ਪਾਈਆਂ, ਮੈਂ ਤਾਂ ਸੰਤੋਖ ਦੀਆਂ ਮੁੰਦਰਾਂ ਪਾਈਆਂ।
ਦਇਆ ਜਿਹੜੀ ਹੈ, ਦਇਆ, ਸੰਤੋਖ, ਹਲੀਮੀ, ਸਦਾਚਾਰ, ਭਾਈਚਾਰਾ, ਨਿਰਵੈਰਤਾ, ਨਿਰਭਉ, ਇਹ ਸਾਰੇ ਸੰਤਾਂ ਦੇ ਗੁਣ ਹੈ। ਇਹ ਜੋਗੀਆਂ ਦੇ ਵਿੱਚ ਗੁਣ ਹੋਣੇ ਚਾਹੀਦੇ ਹੈ। ਤੁਸੀਂ ਗੁਣ ਕਿਹੜੇ ਲੈ ਕੇ ਬੈਠੇ ਹੋ? ਮੁੰਦਾ ਸੰਤੋਖ ਸਰਮ ਪਤ ਝੋਲੀ ਧਿਆਨ ਕੀ ਕਰੇ ਬਪੂਤ, ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਇਹ ਜਿਹੜਾ ਸਰੀਰ ਹੈ, ਇਹ ਮੈਂ ਇਸ ਨੂੰ ਵਿਕਾਰਾਂ ਤੋਂ ਦੂਰ ਰੱਖਣਾ, ਕੁਆਰਾ ਰੱਖਣਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਣਾ ਹੈ। ਤੇ ਮੇਰੇ ਕੋਲ ਜਿਹੜਾ ਡੰਡਾ ਹੈ ਉਹ ਪਰਮਾਤਮਾ ਦੇ ਯਕੀਨ ਦਾ ਹੈ, ਵਿਸ਼ਵਾਸ ਦਾ ਹੈ। ਤੁਸੀਂ ਕਿਹੜਾ ਡੰਡਾ ਲੈ ਕੇ ਬੈਠੇ ਹੋ? ਸੋ ਦੁਨੀਆ ਦੇ ਉੱਤੇ ਜਿਨ੍ਹਾਂ ਦੇ ਕੋਲ ਦਇਆ ਨਹੀਂ ਹੈ, ਉਹ ਕਹਿੰਦੇ ਕਿ ਦੁਨੀਆ ਦੇ ਉੱਤੇ ਜਿਨ੍ਹਾਂ ਦੇ ਕੋਲ ਦਇਆ ਨਹੀਂ, ਉਹ ਵੀ ਉਹਨਾਂ ਨੂੰ ਭੇਜਦਾ ਹੈ ਪਰਮਾਤਮਾ, ਲੇਕਿਨ ਉਹ ਪਰਮਾਤਮਾ ਨੂੰ ਇੱਥੇ ਆ ਕੇ ਭੁੱਲ ਜਾਂਦੇ ਹੈ। ਜਿਵੇਂ ਕਿ ਹਿਟਲਰ, ਚੰਗੇਜ਼ ਖਾਨ, ਹਲਾਕੂ, ਉਹਨਾਂ ਦੇ ਵਿੱਚ ਕਿਤੇ ਵੀ ਦਇਆ ਨਹੀਂ, ਸੰਤੋਖ ਨਹੀਂ, ਹਲੀਮੀ ਨਹੀਂ, ਸਦਾਚਾਰ ਨਹੀਂ ਹੈ, ਕੋਈ ਭਾਈਚਾਰਾ ਨਹੀਂ ਹੈ। ਜਦੋਂ ਇਹ ਗੁਣ ਨਹੀਂ ਹਨ ਤਾਂ ਫਿਰ ਉਹ ਦੁਨੀਆ ਦੇ ਉੱਤੇ ਬਹੁਤ ਵੱਡੇ ਕਾਤਲ ਬਣੇ, ਕਰੋੜਾਂ ਦੁਨੀਆ ਮਾਰ ਦਿੱਤੀ। ਕਾਹਦੀ ਖਾਤਰ? ਵਾਸ਼ਨਾਵਾਂ ਦੀ ਪੂਰਤ ਪੂਰਤੀ ਦੀ ਖਾਤਰ, ਕਿ ਵਾਸ਼ਨਾਵਾਂ ਪੂਰੀਆਂ ਹੋ ਜਾਣ। ਸੋ ਜਿਵੇਂ ਜਿਵੇਂ ਸੰਸਾਰਕ ਪੜ੍ਹਾਈ ਵਧੀ, ਉਵੇਂ ਉਵੇਂ ਨਾਸਤਿਕਤਾ ਜਿਹੜੀ ਹੈ, ਪਰਮਾਤਮਾ ਦਾ ਹੋਂਦ ਨੂੰ ਮਨੁੱਖ ਮੁਨਕਰ ਹੁੰਦਾ ਜਾ ਰਿਹਾ ਹੈ, ਕਿਉਂਕਿ ਉਹਨੂੰ ਆਪਣੇ ਵਾਸ਼ਨਾਵਾਂ ਦੀ ਪੂਰਤੀ ਨਾਲ ਮਤਲਬ ਹੈ। ਜਿੱਥੋਂ ਉਹ ਆਇਆ ਉਹਨੂੰ ਉਹ ਭੁੱਲ ਗਿਆ। ਉਹਨੂੰ ਇਹ ਨਹੀਂ ਪਤਾ ਕਿ ਮੈਨੂੰ ਕਿੰਨਾ ਹੀ ਅਮੁੱਲ ਅੱਖਾਂ ਜਿਹੜੀਆਂ ਜੇਕਰ ਨਾ ਮਿਲਦੀਆਂ ਤੇ ਮੈਂ ਕੀ ਦੁਨੀਆ ਨੂੰ ਦੇਖਦਾ, ਜੇ ਬੋਲਣ ਲਈ ਜ਼ੁਬਾਨ ਨਾ ਹੁੰਦੀ ਤਾਂ ਮੈਂ ਕੀ ਬੋਲਦਾ, ਜੇ ਸੁਣਨ ਲਈ ਕੰਨ ਨਾ ਹੁੰਦੇ ਤਾਂ ਮੈਂ ਕੀ ਕਰਦਾ। ਇੰਨੀਆਂ ਅਮੋਲਕ ਚੀਜ਼ਾਂ ਦਾਤਾਂ ਦਿੱਤੀਆਂ ਹੋਈਆਂ, ਲੇਕਿਨ ਉਹ ਦੁਨੀਆ ਦੀਆਂ ਦਾਤਾਂ ਦੇ ਵਿੱਚ, ਦੁਨੀਆ ਦੇ ਪਦਾਰਥਾਂ ਦੇ ਵਿੱਚ ਐਸਾ ਮਸਤ ਹੋਇਆ ਕਿ ਦੁਨੀਆ ਨੂੰ ਕਤਲ ਕਰਨਾ ਸ਼ੁਰੂ ਕਰ ਦਿੱਤਾ ਕਿ ਮੈਂ ਆਪਣੀਆਂ ਵਾਸ਼ਨਾਵਾਂ ਪੂਰੀਆਂ ਕਰਕੇ ਦੁਨੀਆ ਦਾ ਰਾਜਾ ਕਹਾਵਾਂ। ਜੇ ਉਹਨਾਂ ਦੇ ਵਿੱਚ, ਹਿਟਲਰ ਦੇ ਵਿੱਚ, ਚੰਗੇਜ਼ ਖਾਂ ਦੇ ਵਿੱਚ, ਹਲਾਕੂ ਦੇ ਵਿੱਚ ਦਇਆ ਹੁੰਦੀ ਤਾਂ ਕਦੀ ਵੀ ਬਸਤੀਆਂ ਦੀਆਂ ਬਸਤੀਆਂ ਨਾ ਸਾੜਦੇ ਹੋ। ਸੋ ਜਿੰਨੇ ਵੀ ਅਜਿਹੇ ਲੋਕ ਹੁੰਦੇ ਹੈ, ਉਹਨਾਂ ਦੇ ਵਿੱਚ ਦਇਆ ਨਹੀਂ ਹੁੰਦੀ। ਇਸੇ ਕਰਕੇ ਸਭ ਤੋਂ ਪਹਿਲਾਂ ਉਹ ਕਹਿੰਦੇ ਮੁੰਦਰਾਂ ਮੇਰੀਆਂ ਸੰਤੋਖ ਦੀਆਂ। ਉਸ ਪਰਮਾਤਮਾ ਨੇ ਜੋ ਦਿੱਤਾ ਮੈਨੂੰ ਸਬਰ ਹੈ, ਸੰਤੋਖ ਹੈ। ਉਹ ਪ੍ਰਭੂ ਤੋਂ ਮੁਨਕਰ ਨਹੀਂ ਹੁੰਦੇ। ਮੈਂ ਐਸਾ ਜੋਗੀ ਹਾਂ ਜਿੱਥੇ ਜਿਸ ਨੇ ਮੁੰਦਰਾਂ ਸੰਤੋਖ ਦੀਆਂ ਪਾਈਆਂ। ਤੁਸੀਂ ਮਨ ਨੂੰ ਜੋਗੀ ਨਹੀਂ ਬਣਾਇਆ, ਤੁਸੀਂ ਤਨ ਨੂੰ ਜੋਗੀ ਬਣਾ ਲਿਆ ਚਿੰਨ੍ਹ ਪਾ ਕੇ। ਇਸੇ ਕਰਕੇ ਉਹ ਕਹਿੰਦੇ ਵੀ ਦੁਨੀਆ ਤੇ ਵੱਡੇ ਵੱਡੇ ਉਹ ਲੋਕ ਕਾਤਲ ਬਣੇ ਜਿਨ੍ਹਾਂ ਨੇ ਪਰਮਾਤਮਾ ਦੀ ਹੋਂਦ ਤੋਂ ਮੁਨਕਰ ਹੋ ਗਏ। ਸੋ ਜਿਹੜੇ ਉਹਦੀ ਰਜ਼ਾ ਦੇ ਵਿੱਚ ਹੈ, ਉਹ ਤਾਂ ਕਹਿੰਦੇ ਆਗਿਆ ਮੈਂ ਭੂਖ ਸੋਈ ਕਰ ਸੁਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਪਿਆ ਸਾਹਿਬ ਕਾ, ਸੋਈ ਮਾਥੇ ਲੈ ਮਾਨਿਓ। ਉਹ ਤਾਂ ਕਹਿੰਦੇ ਜੇ ਭੁੱਖ ਵੀ ਹੈ ਇਹ ਵੀ ਤੇਰੀ ਦਾਤ ਹੈ, ਜੇ ਸੁੱਖ ਹੈ ਤਾਂ ਇਹ ਵੀ ਤੇਰੀ ਕਿਰਪਾ ਹੈ। ਉਹ ਤਾਂ ਹਰਖ ਤੇ ਸੋਗ ਨੂੰ ਇੱਕ ਬਰਾਬਰ ਜਾਣਦੇ ਹੈ, ਨਾ ਉਹਨਾਂ ਨੂੰ ਕੋਈ ਗਮੀ ਹੈ ਨਾ ਖੁਸ਼ੀ ਹੈ। ਜੋ ਜੋ ਹੁਕਮ ਭਇਓ ਸਾਹਿਬ ਕਾ, ਉਹ ਕਹਿੰਦੇ ਜੋ ਜੋ ਵੀ ਮਿਲਿਆ ਅਸੀਂ ਤਾਂ ਉਹਦੇ ਵਿੱਚ ਖੁਸ਼ ਹਾਂ, ਸੰਤੋਖ ਹੈ, ਸਬਰ ਹੈ, ਸੋ ਮਾਥੇ ਲੈ ਮਾਨਿਓ। ਤੁਸੀਂ ਕਿਹੜੇ ਜੋਗੀ ਹੋ? ਤੁਸੀਂ ਤਾਂ ਰੋਟੀਆਂ ਜਿਹੜੀਆਂ ਮੋਟੀਆਂ ਬਣਾ ਕੇ ਉਹਦਾ ਚੂਰਮਾ ਬਣਾਉਂਦੇ, ਫਿਰ ਨਾਦ ਵਜਾਉਂਦੇ, ਨਾਦ ਵਜਾ ਕੇ ਫਿਰ ਖਾਣਾ ਸ਼ੁਰੂ ਕਰਦੇ। ਤੇ ਤੁਸੀਂ ਸਬਰ ਤਾਂ ਹੈ ਨਹੀਂ। ਝੋਲੀ ਜਿਹੜੀ ਤੁਸੀਂ ਸ਼ਰਮ ਦੀ ਕਿਰਤ ਦੀ ਬਣਾਉਣੀ ਸੀ, ਤੁਸੀਂ ਤਾਂ ਮੰਗ ਕੇ ਖਾਣ ਲੱਗ ਪਏ। ਤੇ ਮੈਂ ਤਾਂ ਸ਼ਰਮ ਦੀ ਝੋਲੀ ਹੈ ਮੇਰੇ ਕੋਲ, ਖੱਪਰ ਹੈ ਮੇਰੇ ਕੋਲ। ਇਸੇ ਕਰਕੇ ਉਹ ਕਹਿੰਦੇ ਕਿ ਮੰਗਣਾ ਜਿਹੜਾ ਦੁਨੀਆ ਤੇ ਬਹੁਤ ਮਾੜਾ। ਮੈਂ ਕਿਰਤ ਕਰਕੇ, ਮਿਹਨਤ ਕਰਕੇ ਜੋ ਵੀ ਮਿਲਦਾ ਹੈ, ਮੈਂ ਉਹਦੇ ਨਾਲ ਇਸ ਤਨ ਦੀ ਪੂਰਤੀ ਕਰਕੇ ਜੋ ਬਚਦਾ ਹੈ ਉਹਨੂੰ ਵੰਡਦਾ, ਮੈਂ ਭੀਖ ਨਹੀਂ ਮੰਗਦਾ। ਤੁਸੀਂ ਖੱਪਰ ਜਿਹੜਾ ਭੀਖ ਮੰਗਣ ਲਈ ਰੱਖਿਆ ਹੋਇਆ, ਉਹ ਕਹਿੰਦੇ ਮੰਗਣਾ ਤਾਂ ਬਹੁਤ ਹੀ ਮਾੜਾ ਹੈ। ਇਸੇ ਕਰਕੇ ਉਹਨਾਂ ਨੇ ਕਹਿਤਾ, ਲੋਕ ਤਕਾਰ ਕਹੇ ਮੰਗਤ ਜਨ, ਮੰਗਤ ਮਾਨ ਨਾ ਪਾਇਆ, ਸਹਿ ਕੀਆ ਸਹਿ ਕੀਆ ਗੱਲਾਂ ਦਰ ਕੀਆਂ ਬਾਤਾਂ, ਤੈ ਤੈ ਕਹਿਣ ਕਹਾਇਆ। ਪਹਿਲੇ ਪਾਤਸ਼ਾਹ ਰਾਮਕਲੀ ਰਾਗ ਦੇ ਵਿੱਚ ਲਿਖਦੇ ਆ, ਕਹਿੰਦੇ ਜਿਹੜੇ ਮੰਗਦੇ ਆ ਉਹ ਤਾਂ ਤਕਾਰ ਹੈ, ਮੰਗਨ ਮਰਨ ਸਮਾਨ ਹੈ, ਮਤ ਮੰਗੋ ਕੋਈ ਭੀਖ, ਮੰਗਣ ਸੇ ਮਰਨਾ ਭਲਾ ਜੇ ਸਤਿਗੁਰ ਕੀ ਸੀਖ। ਜਿਨ੍ਹਾਂ ਨੇ ਮੰਗ ਕੇ ਖਾਧਾ, ਕਹਿੰਦੇ ਉਹਨਾਂ ਨੂੰ ਤੱਕ ਮਾਣ ਪ੍ਰਾਪਤ ਹੀ ਨਹੀਂ ਹੋਇਆ। ਤੁਸੀਂ ਇਹ ਭਭੂਤੀ ਲਾ ਕੇ, ਖੱਪਰ ਫੜ ਕੇ, ਝੋਲੀ ਪਾ ਕੇ ਮੰਗਦੇ ਫਿਰਦੇ ਹੋ। ਤੁਸੀਂ ਤਨ ਦੇ ਜੋਗੀ ਹੋ, ਮੈਂ ਮਨ ਦਾ ਜੋਗੀ ਹਾਂ। ਸਹਿ ਕੀਆਂ ਗੱਲਾਂ ਦਰ ਕੀਆਂ ਬਾਤਾਂ, ਤੈ ਤੈ ਕਹਿਣ ਕਹਾਇਆ। ਤੁਸੀਂ ਗੱਲਾਂ ਕਰਦੇ ਹੋ ਸਾਹਿਬ ਦੀਆਂ, ਕਿਉਂ ਕਰਦੇ ਹੋ? ਲੋਕਾਂ ਨੂੰ ਗੁੰਮਰਾਹ ਕਰਕੇ ਮੰਗਣ ਲਈ। ਆਪਣੇ ਤੇ ਨਹੀਂ ਲਾ ਰਹੇ, ਉਹਨਾਂ ਤੋਂ ਸਿੱਖ ਨਹੀਂ ਰਹੇ ਕਿ ਕਿਰਤ ਕਰਨੀ ਚਾਹੀਦੀ ਹੈ। ਤੇ ਜੇਕਰ ਤੁਹਾਡੇ ਵਿੱਚ ਕੋਈ ਰਿੱਧੀ ਆ ਜਾਂਦੀ ਹੈ, ਸਿੱਧੀ ਆ ਜਾਂਦੀ ਹੈ, ਤੇ ਫਿਰ ਤੁਸੀਂ ਮਾਣ ਕਰਦੇ ਹੋ, ਲੋਕਾਂ ਨੂੰ ਤੁਸੀਂ ਦਿਖਾਉਂਦੇ ਹੋ।
ਉਹਦਾ ਇੰਨਾ ਕੁ ਮਾਣ ਕਰਦੇ ਹਾਂ ਕਿ ਪੰਡਿਤ ਗੁਲਾਬ ਚੰਦ ਜੀ ਨੇ ਲਿਖਿਆ, ਗੁਲਾਬ ਸਿੰਘ ਜੀ ਨੇ, ਤਬ ਲਗ ਗੁਣ ਔਰ ਗੌਰਵ ਕਰ ਜਬ ਲਗ ਕਹਿ ਨਾ ਦੇ, ਦੇ ਕਹੇ ਤੇ ਖੇ ਸਭ ਗੁਣ ਗੌਰਵ ਪਿੱਠ ਦੇ। ਉਹ ਕਹਿੰਦੇ ਜਦੋਂ ਕੋਈ ਗੁਣ ਆਉਂਦਾ ਉਹਦਾ ਤੁਹਾਨੂੰ ਐਡਾ ਮਾਣ ਹੋ ਜਾਂਦਾ ਕਿ ਤੁਸੀਂ ਉਹ ਮਾਣ ਕਰਕੇ ਹੀ ਆਪਣੇ ਆਪ ਨੂੰ ਖੇਹ ਕਰ ਲਿਆ, ਤੇ ਉਹਦੇ ਨਾਲੋਂ ਚੰਗਾ ਹੈ ਕਿ ਅਸੀਂ ਤਾਂ ਉਹਦੀ ਰਜ਼ਾ ਦੇ ਵਿੱਚ ਹੀ ਰਹਿੰਦੇ ਹਾਂ। ਇਸ ਕਰਕੇ ਤੁਸੀਂ ਜੋ ਕਹਿ ਰਹੇ ਹੈ ਕਿ ਵਿਭੂਤੀ ਲਾ ਕੇ ਕਰਨਾ ਹੈ, ਅਸੀਂ ਤਾਂ ਉਹਦੇ ਧਿਆਨ ਦੀ ਵਿਭੂਤੀ ਲਾਈ ਹੈ, ਉਹਦੇ ਨਾਮ ਦੇ ਵਿੱਚ ਮਸਤ ਹਾਂ, ਤਨ ਤੇ ਵਿਭੂਤੀ ਨਹੀਂ ਲਾਈ। ਸੋ ਦੁਨੀਆ ਤੇ ਉੱਤੇ ਦੋ ਤਰ੍ਹਾਂ ਦੀ ਦੁਨੀਆ ਤੇ ਹੈ। ਜੇਕਰ ਆਪਾਂ ਮਹਾਤਮਾ ਬੁੱਧ ਨੂੰ ਦੇਖਦੇ ਹਾਂ ਤੇ ਉਹਨਾਂ ਨੇ ਐਸਾ ਉਦਾਸ ਹੋਏ ਕਿ ਮੌਤ ਹੋਣੀ ਹੈ ਤਾਂ ਮੌਤ ਨੂੰ ਯਾਦ ਕਰਦੇ ਕਰਦੇ ਉਹ ਐਸਾ ਯਾਦ ਕੀਤਾ ਕਿ ਉਹ ਦੁਨੀਆ ਤੋਂ ਪਾਰ ਹੋ ਗਏ, ਉਸ ਨੂੰ ਪਾ ਲਿਆ। ਕਿਉਂਕਿ ਮੌਤ ਨੂੰ ਯਾਦ ਰੱਖਣਾ ਬਹੁਤ ਵੱਡੀ ਗੱਲ ਹੈ, ਨਹੀਂ ਤਾਂ ਇੱਥੇ ਤਾਂ ਦੁਨੀਆ ਤੇ ਆ ਕੇ ਕੋਈ ਯਾਦ ਨਹੀਂ ਰੱਖਦਾ। ਤੇ ਦੂਸਰੇ ਕ੍ਰਿਸ਼ਨ ਮਹਾਰਾਜ ਜੀ ਜਿਹੜੇ ਰੰਗ ਦੇ ਵਿੱਚ ਜੀਵਨ ਨੂੰ ਜੀਵਨ ਸਮਝਦੇ ਹੈ, ਉਹ ਕਹਿੰਦੇ ਜੀਵਨ ਵੀ ਮਿਲਿਆ, ਖੁਸ਼ੀਆਂ ਖੇੜਿਆਂ 'ਚ ਰਹਿਣਾ, ਪਰ ਉਹਨਾਂ ਨੇ ਐਸਾ ਜੀਵਨ ਦੇ ਰੰਗ 'ਚ ਰੰਗੇ ਗਏ ਕਿ ਜੀਵਨ ਦੇ ਵਿੱਚ ਰੰਗ ਲੰਘਦੇ ਲੰਘਦੇ ਉਹ ਜੀਵਨ ਤੋਂ ਪਾਰ ਹੋ ਗਏ ਕਿ ਉਸ ਪਰਮਾਤਮਾ ਨੂੰ ਮਿਲ ਗਏ। ਸੋ ਸਤਿਗੁਰੂ ਜੋ ਨਾਨਕ ਪਾਤਸ਼ਾਹ ਜੀ ਉਹ ਕਹਿੰਦੇ ਕਿ ਦੋਨੇ ਚੀਜ਼ਾਂ ਚਾਹੀਦੀਆਂ, ਮੌਤ ਨੂੰ ਵੀ ਯਾਦ ਰੱਖੋ ਔਰ ਜੀਵਨ ਵੀ ਜੀਣਾ। ਇਸੇ ਕਰਕੇ ਜੇਕਰ ਆਪਾਂ ਗੁਰੂ ਮਹਾਰਾਜ ਦੀ ਜੀਵਨ ਨੂੰ ਦੇਖਦੇ ਹਾਂ ਤੇ ਜਦੋਂ ਉਹ ਉਦਾਸੀ ਤੁਰੇ ਉਦਾਸੀਆਂ ਤੇ, ਤੇ ਨਾਲ ਰਬਾਬ ਵੀ ਹੈ, ਜੀਵਨ ਦੇ ਰੰਗ 'ਚ ਵੀ ਰਹਿਣਾ ਹੈ ਤੇ ਉਹਨੂੰ ਯਾਦ ਵੀ ਰੱਖਣਾ ਹਰ ਵੇਲੇ, ਉਸ ਪਰਮਾਤਮਾ ਨੂੰ ਯਾਦ ਵੀ ਰੱਖਣਾ, ਤੇ ਯਾਦ ਰੱਖਣ ਲਈ ਰਬਾਬ ਨਾਲ ਉਦਾਸੀ ਦਾ, ਉਹਦੀ ਯਾਦ ਦਾ ਕੀਰਤਨ ਵੀ ਕਰਨਾ ਹੈ, ਸੰਗੀਤ ਵੀ ਰੱਖਣਾ ਜੀਵਨ ਦੇ ਵਿੱਚ। ਸੋ ਐਸੇ ਜੋਗੀ ਉਹਨਾਂ ਨੇ ਜਦੋਂ ਦੱਸਿਆ ਤੇ ਫਿਰ ਉਹ ਕਹਿੰਦੇ ਕਿ ਜੇਕਰ ਜੀਵਨਾ ਹੈ ਤੇ ਜੇਕਰ ਤੁਸੀਂ ਕਹੋ ਕਿ ਜੀਣਾ ਸੱਚ ਹੈ, ਇਹ ਝੂਠ ਹੈ, ਕਿਉਂਕਿ ਜਿਨ ਜਿਹੜਾ ਜੀਵਨ ਹੈ ਇਹਨੇ ਖਤਮ ਹੋਣਾ। ਪਰ ਜੇ ਕਹੀਏ ਮੌਤ ਹੈ ਤਾਂ ਇਹ ਵੀ ਝੂਠ ਹੈ, ਕਿਉਂਕਿ ਜੰਮਣਾ ਵੀ ਹੈ। ਜੰਮਣਾ ਕਿਸਨੇ ਨਹੀਂ ਹੈ? ਜੰਮਣਾ ਉਸਨੇ ਨਹੀਂ ਹੈ ਜਿਹਨੇ ਪਹਿਲਾਂ ਮਰਨ ਕਬੂਲ ਕਰ ਲਿਆ। ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਪਰਮਾਤਮਾ ਦੇ ਨਾਲ ਉਹ ਮਿਲਦਾ ਜਿਹੜਾ ਜੀਂਦੇ ਜੀ ਆਪਣੇ ਆਪ ਨੂੰ ਖਤਮ ਕਰਦਾ, ਸਭਨਾਂ ਦੇ ਚਰਨਾਂ ਦੀ ਧੂੜ ਬਣ ਜਾਂਦਾ। ਇਹੋ ਹੀ ਇੱਕ ਭਗਤੀ ਲਹਿਰ ਦੇ ਗੁਣ ਆ ਕਿ ਜਿਵੇਂ ਜਿਵੇਂ ਅਧਿਆਤਮਕਵਾਦ ਦੇ ਵਿੱਚ, ਧਰਮ ਦੇ ਵਿੱਚ ਅੱਗੇ ਨੂੰ ਮਨੁੱਖ ਵੱਧਦਾ ਹੈ, ਉਹ ਆਪਣੇ ਆਪ ਦੇ ਵਿੱਚ ਸਦਾਚਾਰ ਦੇ ਵਿੱਚ ਉਹਦਾ ਮਾਣ, ਪ੍ਰਤਿਸ਼ਠਾ ਸਭ ਕੁਝ ਖਤਮ ਹੋ ਜਾਂਦਾ, ਜ਼ੀਰੋ ਤੇ ਚਲ ਜਾਂਦਾ, ਅਫਰ ਅਵਸਥਾ ਚਲ ਜਾਂਦਾ। ਪਰ ਦੂਸਰੇ ਪਾਸੇ ਜਿਹੜਾ ਦੁਨੀਆਦਾਰੀ ਦੇ ਵਿੱਚ ਹੈ, ਜਿਵੇਂ ਜਿਵੇਂ ਕੋਈ ਗੁਣ ਆਉਂਦਾ ਹੈ, ਉਵੇਂ ਉਵੇਂ ਹੰਕਾਰ ਆਉਂਦਾ ਹੈ। ਇਸੇ ਕਰਕੇ ਉਹ ਕਹਿੰਦੇ ਹੈ, ਤਬ ਲਗ ਗੁਣ ਔਰ ਗਰਵ ਕਰ, ਜਬ ਲਗ ਕਹਿ ਨਾ ਦੇ, ਦੇ ਕਹੇ ਤਾਂ ਖੇ ਸਭ ਗੁਣ ਗੌਰਵ ਪਿੱਠ ਦੇ। ਦੁਨੀਆ ਦੇ ਉੱਤੇ ਗੁਣ ਜੇ ਕੋਈ ਪ੍ਰਾਪਤ ਹੁੰਦਾ ਤਾਂ ਉਹਦਾ ਹੰਕਾਰ ਹੁੰਦਾ। ਉਹ ਕਹਿੰਦੇ ਜੇ ਹੰਕਾਰ ਹੀ ਹੋ ਗਿਆ ਤਾਂ ਫਿਰ ਕਾਹਦਾ ਗੁਣ ਹੈ, ਨੀਵੇਂ ਹੋਣਾ ਹੈ। ਸੋ ਇਸੇ ਕਰਕੇ ਉਹਨਾਂ ਨੇ ਕਿਹਾ, ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਮੇਰੀ ਗੋਦੜੀ ਜਿਹੜੀ ਹੈ, ਮੈਂ ਹਰ ਸਮੇਂ ਮੌਤ ਨੂੰ ਯਾਦ ਰੱਖਦਾ। ਜਿਵੇਂ ਆਪਾਂ ਮਹਾਤਮਾ ਬੁੱਧ ਦੇ ਜੀਵਨ ਤੋਂ ਦੇਖਦੇ ਹਾਂ। ਔਰ ਕਾਇਆ ਜਿਹੜੀ ਇਹ ਸਰੀਰ ਜਿਹੜਾ, ਇਸ ਨੂੰ ਮੈਂ ਪਵਿੱਤਰ ਰੱਖਣਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ। ਕਿਵੇਂ ਪਵਿੱਤਰ ਰੱਖਣਾ? ਕਿ ਅੱਖਾਂ ਦੇ ਨਾਲ ਮੈਂ ਗਲਤ ਤੱਕਣਾ ਨਹੀਂ, ਸ਼ਰਮ ਦਾ ਸ਼ਰਮਾ ਪਾਉਣਾ। ਕੰਨਾਂ ਦੇ ਨਾਲ ਮੈਂ ਉਸ ਪਰਮਾਤਮਾ ਦੀ ਸਿਫਤ ਸਲਾਹ ਸੁਣਨੀ ਹੈ, ਜ਼ਬਾਨ ਦੇ ਨਾਲ ਮੈਂ ਸਿਮਰਨ ਕਰਨਾ, ਹੱਥਾਂ ਦੇ ਨਾਲ ਮੈਂ ਕਿਰਤ ਕਰਨੀ ਹੈ, ਤੇ ਪੈਰ ਜਿਹੜੇ ਹੈ ਉਹਦੀ ਸਿਫਤ ਸਲਾਹ ਸਤਸੰਗ ਦੇ ਵਿੱਚ ਜਾਣ ਲਈ ਮੈਂ ਅੱਗੇ ਚਲਾਉਣੇ ਹੈ। ਸੋ ਮੈਂ ਇਸ ਕਾਇਆ ਨੂੰ, ਇਸ ਸਰੀਰ ਨੂੰ ਪਵਿੱਤਰ ਰੱਖਣਾ। ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਤੇ ਮੇਰੇ ਕੋਲ ਇਹੋ ਜਿਹਾ ਡੰਡਾ ਹੈ ਜਿਹੜਾ ਪਰਮਾਤਮਾ ਦੇ ਹਰ ਟਾਈਮ ਭੈ ਨੂੰ ਮੰਨਦਾ, ਭੈ ਵਿੱਚ ਜੀਣਾ ਹੈ। ਇਸੇ ਕਰਕੇ ਉਹ ਕਹਿੰਦੇ ਦੋ ਜ਼ਿੰਦਗੀਆਂ, ਜੀਵਨ ਵੀ ਹੈ ਤੇ ਮੌਤ ਵੀ ਹੈ। ਇਸੇ ਕਰਕੇ ਉਹਨਾਂ ਨੇ ਕਹਿ ਦਿੱਤਾ ਕਿ ਸ਼੍ਰੀ ਕ੍ਰਿਸ਼ਨ ਜੀ ਤੋਂ ਲੋਕਾਂ ਨੇ ਸਿੱਖਿਆ ਨਹੀਂ ਕਿ ਜੀਵਨ ਦਾ ਰੰਗ ਜਿਹੜਾ ਉਹ ਕੀ ਹੈ। ਉਹ ਕਹਿੰਦੇ ਜੀਵਨ ਦੇ ਰੰਗ ਦੇ ਵਿੱਚ ਉਹਨੇ ਰੰਗਣਾ ਸੀ, ਲੇਕਿਨ ਐਸਾ ਰੰਗ ਗਏ ਕਿ ਧਾਰਮਿਕ ਸਥਾਨ ਜਿਹੜੇ ਦੇਵਦਾਸੀਆਂ ਦੇ ਅੱਡੇ ਬਣ ਗਏ। ਇਹ ਜਿਹੜੇ ਦੇਵਦਾਸੀਆਂ ਦੇ ਅੱਡੇ ਬਣੇ, ਉੱਥੇ ਜਦੋਂ ਗਲਤ ਕੰਮ ਹੋਏ ਤਾਂ ਧਾੜਵੀ ਵੀ ਜਿਹੜੇ ਉਹਨਾਂ ਨੇ ਮੰਦਰਾਂ ਤੇ ਅਟੈਕ ਕੀਤਾ। ਜੀਵਨ ਜੀਣਾ ਸੀਗਾ, ਰੰਗ ਦੇ ਵਿੱਚ ਜੀਣਾ ਸੀ। ਕਿਵੇਂ ਜੀਣਾ ਸੀ? ਪਹਿਲੇ ਪਾਤਸ਼ਾਹ ਕਹਿੰਦੇ ਨੱਚਣ ਕੁੱਦਣ ਮਨ ਕਾ ਚਾਉ। ਨੱਚਣਾ ਵੀ ਹੈ, ਕੁੱਦਣਾ ਵੀ ਹੈ, ਪਰ ਕਿਵੇਂ?
ਨਾਨਕ ਜਿਨ ਮਨ ਭਉ, ਜਿਸ ਦੇ ਮਨ ਦੇ ਵਿੱਚ ਉਸ ਪਰਮਾਤਮਾ ਦਾ ਡਰ ਹੈ, ਤਿਨਾ ਮਨ ਭਉ, ਉਹਨਾਂ ਦੇ ਮਨ ਦੇ ਵਿੱਚ ਫਿਰ ਪ੍ਰੇਮ ਹੈ। ਇਸ ਤਰੀਕੇ ਦੇ ਨਾਲ ਨੱਚਣਾ ਸੀ, ਇਸ ਤਰੀਕੇ ਨਾਲ ਕੁੱਦਣਾ ਸੀ, ਖੁਸ਼ੀ 'ਚ ਵੀ ਰਹਿਣਾ ਸੀ, ਪਰ ਪਰਮਾਤਮਾ ਨੂੰ ਭੁਲਾਉਣਾ ਨਹੀਂ ਸੀ। ਜਦੋਂ ਦੁਨੀਆ ਭੁੱਲ ਗਈ ਤਾਂ ਧਾਰਮਿਕ ਸਥਾਨ ਜਿਹੜੇ ਹੈ ਉਹ ਦੇਵਦਾਸੀਆਂ ਦੇ ਅੱਡੇ ਬਣ ਗਏ, ਅਖਾੜੇ ਬਣ ਗਏ। ਇੱਥੇ ਤਾਂ ਉਹਨਾਂ ਨੇ ਜੋ ਕਿਹਾ ਕਿ ਕਿਰਤ ਦਾ ਮੇਰੇ ਕੋਲ ਖੱਪਰ ਹੈ ਕਿ ਮੈਂ ਕਿਰਤ ਕਰਕੇ ਖਾਣੀ ਹੈ, ਇਸੇ ਕਰਕੇ ਉਹਨਾਂ ਨੇ ਕਿਹਾ ਕਿ ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਪਹੁੰਚੇ, ਧਿਆਵਦਿਆਂ ਪ੍ਰਭ ਮਿਲ, ਨਾਨਕ ਉਤਰੀ ਚਿੰਤ। ਮੈਂ ਤਾਂ ਕਿਰਤ ਕਰਨੀ ਹੈ, ਮੁੰਦਰਾਂ ਸੰਤੋਖ ਦੀਆਂ ਹੈ, ਝੋਲੀ ਮੇਰੀ ਜਿਹੜੀ ਹੈ ਧਿਆਨ ਦੀ ਹੈ, ਕਿਰਤ ਦੀ ਹੈ, ਤੇ ਭਭੂਤੀ ਜਿਹੜੀ ਧਿਆਨ ਲਾਉਣਾ ਹੈ, ਤੇ ਗੋਦੜੀ ਮੇਰੀ ਜਿਹੜੀ ਹੈ ਹਰ ਟਾਈਮ ਮੌਤ ਨੂੰ ਯਾਦ ਰੱਖਣਾ ਹੈ। ਇਸੇ ਕਰਕੇ ਜਦੋਂ ਇਸ ਗੁਣਾਂ ਦੇ ਵਿੱਚ ਜੋਗੀ ਬੰਦਾ ਬਣ ਗਿਆ ਤੇ ਉਸਨੇ ਮਨ ਨੂੰ ਜੋੜ ਲਿਆ। ਜੋਗੀ ਦਾ ਮਤਲਬ ਸੀ ਉਸ ਦੇ ਨਾਲ ਜੁੜਨਾ ਪਰਮਾਤਮਾ ਨਾਲ, ਲੇਕਿਨ ਚਿੰਨ੍ਹ ਧਾਰ ਕੇ ਨਹੀਂ। ਚਿੰਨ੍ਹ ਧਾਰ ਕੇ ਤਾਂ ਤਨ ਦੇ ਤੁਸੀਂ ਜੋਗੀ, ਬਾਹਰ ਲੋਕਾਂ ਨੂੰ ਲੋਕ ਦਿਖਾਵੇ ਦੇ ਜੋਗੀ ਬਣ ਗਏ। ਇਸੇ ਕਰਕੇ ਜੇਕਰ ਜਿਹੜਾ ਦੁਨੀਆ ਤੇ ਬੰਦਾ ਕੋਈ ਵੀ ਜਦੋਂ ਆਉਂਦਾ ਹੈ, ਉਹਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਆਇਆ ਕਿੱਥੋਂ ਹੈ। ਜੇ ਜੀਵਨ ਹੈ ਤੇ ਕਿੱਥੋਂ ਹੈ, ਜੇ ਮੌਤ ਹੈ ਤੇ ਕਿਉਂ ਹੈ। ਜਿੰਨੀ ਦੇਰ ਤੱਕ ਇਹ ਪਤਾ ਨਹੀਂ ਲੱਗਦਾ, ਉਨੀ ਦੇਰ ਤੱਕ ਸਾਨੂੰ ਅਸੀਂ ਜੁੜ ਨਹੀਂ ਸਕਦੇ। ਇਸੇ ਕਰਕੇ ਉਹ ਕਹਿੰਦੇ, ਆਏ ਪੰਥੀ ਸਗਲ ਜਮਾਤੀ ਮਨ ਜੀਤੇ ਜਗ ਜੀਤ। ਮੈਂ ਮਨ ਨੂੰ ਜਿੱਤਿਆ, ਤੁਸੀਂ ਤਨ ਦੇ ਉੱਤੇ ਇਹ ਸਾਰੇ ਚਿੰਨ੍ਹ ਧਾਰ ਕੇ ਬੈਠ ਗਏ। ਜਿੰਨੀ ਦੇਰ ਤੱਕ ਤੁਸੀਂ ਮਨ ਨੂੰ ਸਾਧਿਆ ਨਹੀਂ, ਉਨੀ ਦੇਰ ਤੱਕ ਤੁਸੀਂ ਤ੍ਰਿਪਤ ਨਹੀਂ ਹੋ ਸਕਦੇ। ਤੁਸੀਂ ਕਹਿੰਦੇ ਆਈ ਪੰਥ ਹੈ, ਮੈਂ ਵੀ ਆਈ ਪੰਥ ਹਾਂ। ਜੋਗੀਆਂ ਦਾ ਇੱਕ ਆਈ ਪੰਥ ਹੈ ਜਿਸ ਦੇ ਵਿੱਚ ਬਾਰਾਂ ਪੰਥ ਹੋਰ ਚੱਲਦੇ ਆ। ਕਹਿੰਦੇ ਮੈਂ ਵੀ ਆਈ ਪੰਥ ਨੂੰ ਮੰਨਦਾ, ਪਰ ਇਹਦੇ ਨਾਲ ਨਾਲ ਜਿੰਨੇ ਵੀ ਹੋਰ ਪੰਥ ਹੈ ਮੈਂ ਸਭ ਨੂੰ ਮੰਨਦਾ। ਸਗਲ ਜਮਾਤੀ, ਸਾਰੇ ਦੇ ਸਾਰੇ ਕਹਿੰਦੇ ਇੱਕੋ ਹੀ ਹੈ। ਤੇ ਅਸਲੀ ਉਦੇਸ਼ ਕੀ ਹੈ? ਮਨ ਜੀਤੇ ਜਗਜੀਤ। ਜਦੋਂ ਮਨ ਨੂੰ ਜਿੱਤ ਲਿਆ ਤੇ ਫਿਰ ਅਸੀਂ ਜੁੜਨਾ ਹੈ ਉਹਦੇ ਨਾਲ। ਇਸੇ ਕਰਕੇ ਉਹ ਕਹਿੰਦੇ, ਜਾ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪਾਇਆ ਪ੍ਰਗਟਾਇਆ, ਜਿਸ ਦੇ ਹਿਰਦੇ ਦੇ ਵਿੱਚ ਵਿਸ਼ਵਾਸ ਬਣ ਗਿਆ, ਜੁਗਤ ਦਾ ਡੰਡਾ ਉਹਨਾਂ ਨੇ ਕਿਹਾ ਪ੍ਰਤੀਤ ਹੈ, ਵਿਸ਼ਵਾਸ ਬਣ ਗਿਆ ਕਿ ਪ੍ਰਮਾਤਮਾ ਹੈ, ਤਾਂ ਫਿਰ ਕਹਿੰਦੇ ਤਤ ਗਿਆਨ ਤਿਸ ਮਨ ਪ੍ਰਗਟਾਇਆ, ਫਿਰ ਉਹਦੇ ਮਨ ਦੇ ਵਿੱਚ, ਹਿਰਦੇ ਦੇ ਵਿੱਚ ਪ੍ਰਗਟ ਹੋ ਜਾਂਦਾ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਕਿ ਜਦੋਂ ਮਨ ਦੇ ਵਿੱਚ ਪ੍ਰਗਟ ਹੁੰਦਾ ਤੇ ਫਿਰ ਮਨ ਜਿਹੜਾ ਕੀ ਹੈ, ਪਰਮ ਪਰਸ ਗੁਰ ਭੇਟੀਏ ਪੂਰਬ ਲਿਖਤ ਲਲਾਟ, ਉਨ ਮਨ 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 ਹੀ ਮਿਲੇ ਛੁਟਕਤ ਬਜਰ ਕਪਾਟ। ਇਹ ਸਾਰੇ ਹੀ ਦੁਨੀਆ ਦੇ ਜਿਹੜੇ ਕਹਿੰਦੇ ਸਭ ਤੋਂ ਕਪਾਟ ਖੁੱਲਦੇ ਨੇ ਦਸਵੇਂ ਦੁਆਰ ਦੇ, ਉਹ ਸਭ ਖੁੱਲ ਜਾਂਦੇ ਹੈ ਜਦੋਂ ਅਸੀਂ ਉਸ ਦੇ ਨਾਲ ਮਿਲਣਾ ਹੈ। ਤੇ ਮਿਲ ਉਦੋਂ ਹੀ ਹੋਣਾ ਹੈ ਜਦੋਂ ਅਸੀਂ ਮਨ ਤੇ ਕਾਬੂ ਪਾ ਲਿਆ, ਮਨ ਨੂੰ ਜਿੱਤ ਲਿਆ, ਫਿਰ ਅਸੀਂ ਦੁਨੀਆ ਤੋਂ ਤ੍ਰਿਪਤ ਹੋਣਾ। ਨਹੀਂ ਤਾਂ ਜਿੰਨੇ ਮਰਜ਼ੀ ਪਦਾਰਥ ਇਕੱਠੇ ਕਰ ਲਈਏ, ਜਿੰਨੇ ਮਰਜ਼ੀ ਦੁਨੀਆ ਦੀਆਂ ਬਾਦਸ਼ਾਹੀਆਂ ਬਣ ਇਕੱਠੀਆਂ ਕਰ ਲਈਏ, ਕਦੀ ਵੀ ਤ੍ਰਿਪਤ ਨਹੀਂ ਹੋ ਸਕਦੇ। ਇਸ ਕਰਕੇ ਮੈਂ ਆਏ ਪੰਥੀ ਸਗਲ ਜਮਾਤੀ ਮਨ ਜੀਤੇ ਜਗਜੀਤ, ਮੈਂ ਸਾਰੇ ਪੰਥਾਂ ਨੂੰ ਸਤਿਕਾਰ ਕਰਦਾ, ਮੰਨਦਾ ਹਾਂ, ਲੇਕਿਨ ਮਨ ਦੇ ਨਾਲ ਜੋਗ ਕਮਾਉਣਾ ਹੈ, ਮਨ ਨੂੰ ਜੋਗੀ ਬਣਾਉਣਾ ਹੈ, ਤਨ ਨੂੰ ਨਹੀਂ, ਕਿਉਂਕਿ ਤਨ ਇੱਥੇ ਰਹਿ ਜਾਣਾ। ਆਦੇਸ਼ ਤੇ ਸੇ ਆਦੇਸ਼, ਕਹਿੰਦੇ ਮੈਂ ਉਸ ਪਰਮਾਤਮਾ ਨੂੰ ਨਮਸਕਾਰ ਕਰਦਾ। ਆਦ ਅਨੀਲ ਅਨਾਦ ਅਨਾਹਤ, ਕਹਿੰਦੇ ਜਿਹੜੇ ਮੁੱਢ ਤੋਂ ਹੈ, ਅਨੀਲ ਜਿਹਦੇ ਉੱਤੇ ਕੋਈ ਵੀ ਦਾਗ ਨਹੀਂ, ਅਨਾਦ ਜਿਸ ਦਾ ਕੋਈ ਪਤਾ ਨਹੀਂ ਕਦੋਂ ਸ਼ੁਰੂ ਅਤੇ ਕਦੋਂ ਐਂਡ ਹੈ, ਕਿੱਥੇ ਐਂਡ ਹੈ, ਅਨਾਹਤ ਜੁਗ ਜੁਗ ਇੱਕੋ ਵੇਸ, ਜਿਹਦਾ ਬੇਅੰਤ ਹੈ, ਨਿਰਲੇਪ ਹੈ, ਕਣ ਕਣ ਦੇ ਵਿੱਚ ਬਿਰਾਜਮਾਨ ਹੈ, ਉਸ ਨੂੰ ਅਸੀਂ ਨਮਸਕਾਰ ਕਰਦੇ ਹਾਂ। ਮਨ ਦੇ ਜੋਗੀ ਹਾਂ, ਤਨ ਦੇ ਜੋਗੀ ਨਹੀਂ। ਸੋ ਜੋਗੀਆਂ ਦੇ ਨਾਲ ਜਦੋਂ ਗੋਸ਼ਟੀ ਉਹਨਾਂ ਦੀ ਹੁੰਦੀ ਹੈ ਤੇ ਫਿਰ ਉਹ ਇਸੇ ਕਰਕੇ ਉਹਨਾਂ ਨੇ ਕਿਹਾ ਕਿ ਮਨ ਨੂੰ ਜੋੜਨਾ ਹੈ, ਤਨ ਨੂੰ ਨਹੀਂ। ਜੋਗ ਦਾ ਮਤਲਬ ਹੈ ਜੁੜਨਾ, ਭੋਗ ਦਾ ਮਤਲਬ ਹੈ ਭੋਗਣਾ। ਆਪਾਂ ਇੱਥੇ ਭੋਗੀ ਬਣ ਕੇ ਨਹੀਂ ਆਏ, ਜੋਗੀ ਬਣਨਾ ਹੈ। ਤੇ ਜੋਗੀ ਬਣਨ ਦੇ ਉਹਨੇ ਸਿੰਬਲ ਜਿਹੜੇ ਜਿਹੜੀਆਂ ਉਹਨੇ ਨਿਸ਼ਾਨੀਆਂ ਦਿੱਤੀਆਂ ਕਿ ਦਇਆ, ਸੰਤੋਖ, ਹਲੀਮੀ, ਸਦਾਚਾਰ, ਭਾਈਚਾਰਾ, ਨਿਰਵੈਰਤਾ, ਨਿਰਭਉ, ਇਹ ਸਾਰੇ ਗੁਣ ਜਿਹੜੇ ਹੈ ਉਹ ਜੋਗੀ ਦੇ ਵਿੱਚ ਹੁੰਦੇ ਹੈ, ਜਿਹੜਾ ਮਨ ਦਾ ਜੋਗੀ ਹੈ। ਸੋ ਗੁਰੂ ਮਹਾਰਾਜ ਜੀ ਜੋਗੀਆਂ ਦੇ ਨਾਲ ਕਿਵੇਂ ਜੋਗੀ ਜੋਗ ਕਮਾਉਣਾ ਹੈ, ਇਸ ਪੌੜੀ ਵਿੱਚ ਉਹਨਾਂ ਨੂੰ ਜੋ ਉਪਦੇਸ਼ ਦਿੱਤਾ, ਉਹ ਅਠਾਈਵੀਂ ਪੌੜੀ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਜਪੁਜੀ ਸਾਹਿਬ ਜੀ ਦੇ ਵਿੱਚ ਸੁਸ਼ੋਭਿਤ ਹੈ। ਸੋ ਇਸ ਪੌੜੀ ਦੇ ਵਿੱਚ ਜੋ ਸਾਨੂੰ ਗੁਰੂ ਮਹਾਰਾਜ ਜੀ ਨੇ ਸਮਝਾਇਆ ਹੈ, ਆਪਣੇ ਮਨ ਦੇ ਨਾਲ ਜੁੜੀਏ। ਤਨ ਜਿਹੜਾ ਹੈ ਇਹ ਤਾਂ ਇੱਥੇ ਰਹਿ ਜਾਣਾ, ਸੋ ਮਨ ਨੂੰ ਜੋੜਨਾ ਹੈ ਤਾਂ ਦੁਨੀਆ ਦੇ ਉੱਤੇ ਜੋ ਵੀ ਸਾਨੂੰ ਮਿਲ ਰਿਹਾ ਹੈ ਉਹਦੀ ਰਜ਼ਾ 'ਚ, ਉਹਦੇ ਭਾਣੇ 'ਚ ਉਹਨੂੰ ਕਬੂਲ ਕਰੀਏ, ਉਹਦੇ ਭਾਣੇ ਨਾਲ ਮੰਨੀਏ, ਹਰ ਟਾਈਮ ਉਹਦੀ ਰਜ਼ਾ 'ਚ ਰਹਿ ਕੇ ਸ਼ੁਕਰਾਨਾ ਕਰੀਏ। ਸੋ ਆਓ ਇਹੋ ਹੀ ਬੇਨਤੀ ਕਰਨੀ ਹੈ ਕਿ ਬਾਕੀ ਦੇ ਸਵਾਸ ਜੋ ਰਹਿੰਦੇ ਹੈ ਪਰਮਾਤਮਾ ਆਪਣੇ ਚਰਨਾਂ ਦੇ ਨਾਲ ਜੋੜੇ, ਉਹਨਾਂ ਸਵਾਸਾਂ ਦੇ ਨਾਲ ਇਸ ਮਨ ਨੂੰ ਇਕਾਗਰਤਾ ਦੇ ਵਿੱਚ ਲਿਜਾਣ ਲਈ ਆਪਣੀ ਮਿਹਰ ਕਰੇ, ਤਾਂ ਹੀ ਇਸ ਜੀਵਨ ਦੇ ਵਿੱਚ ਸਫਲ ਹੋਣਾ ਹੈ, ਨਹੀਂ ਤਾਂ ਇਹ ਜੀਵਨ ਦੀ ਬਾਜੀ ਹਾਰ ਕੇ ਦੁਨੀਆ ਤੋਂ ਚਲੇ ਜਾਣਾ। ਸੋ ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰੀਏ ਕਿ ਜਿਹੜਾ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ, ਕੀਤੀਆਂ ਹੋਈਆਂ ਗਲਤੀਆਂ ਦੀ ਮਾਫੀ ਦੇਣਾ, ਅੱਗੇ ਤੋਂ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣਾ। ਆਓ ਬੇਨਤੀ ਅਰਦਾਸ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।